ਧੰਨ ਗੁਰੂ ਰਾਮਦਾਸ ਮਹਾਰਾਜ। ਦਰਸ਼ਨ ਕਰੋਗੇ, ਰੂਹ ਖੁਸ਼ ਹੋ ਜਾਊਗੀ ਜੀ। ਵਾਹਿਗੁਰੂ ਵਾਹਿਗੁਰੂ, ਸੱਚੇ ਪਾਤਸ਼ਾਹ, ਧੰਨ ਤੇਰਾ ਦਰਬਾਰ। ਕਮੇਟੀਆਂ ਕੀ ਕਰਨਗੀਆਂ? ਇੱਕੋ ਵੀਰ ਨੇ, ਇੱਕੋ ਵੀਰ ਨੇ ਗੁਰੂ ਸਾਹਿਬ ਦੇ ਪਿਆਰ ਦੇ ਵਿੱਚ ਆ ਕੇ ਗੁਰੂ ਘਰ ਬਣਾਇਆ, ਕੈਲਾਸ਼ ਭਾਈ, ਜਿਹਦਾ ਕਿ ਮੇਰਾ ਗੁਰੂ ਦਾ ਦਰਬਾਰ ਇੰਨਾ ਸੋਹਣਾ ਹੋਣਾ ਚਾਹੀਦਾ ਹੈ, ਲੋਕ ਦੇਖਦੇ ਰਹਿ ਜਾਣ। ਸਵੇਰੇ ਢਾਈ ਵਜੇ, ਢਾਈ ਵਜੇ ਦਰਬਾਰ ਸਾਹਿਬ ਤੇ ਸੰਗਤ ਆਉਣੀ ਸ਼ੁਰੂ ਹੋ ਜਾਂਦੀ ਹੈ ਜੀ। ਤਿੰਨ ਤਿੰਨ ਗੱਡੀਆਂ ਭੇਜੀਆਂ ਜਾਂਦੀਆਂ ਨੇ, ਤਿੰਨ ਤਿੰਨ ਗੱਡੀਆਂ ਘਰਾਂ ਦੇ ਵਿੱਚੋਂ ਸੰਗਤ ਲੈ ਕੇ ਆਉਣ ਵਾਸਤੇ, ਸੰਗਤ ਨੂੰ ਲੈ ਕੇ ਆਉਣ ਵਾਸਤੇ ਗੱਡੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਸੰਗਤ ਨੂੰ ਛੱਡ ਕੇ ਵਾਪਸ ਆਉਂਦੇ ਨੇ। ਹਰ ਸੰਗਤ ਦੇ ਬੈਠਣ ਵਾਸਤੇ ਕੋਈ ਕੁਰਸੀ ਨਹੀਂ ਲੱਗੀ ਹੋਈ, ਦੇਖੋ ਜੀ ਤੁਸੀਂ, ਕੁਰਸੀ ਨਹੀਂ ਲੱਗੀ ਹੋਈ ਇੱਥੇ ਕੋਈ। ਔਰ ਇੱਕ ਹੋਰ ਚੀਜ਼ ਵਿਖਾਉਣਾ ਜਿਹੜੀ ਗੁਰਦੁਆਰੇ 'ਚ ਹੈ ਹੀ ਨਹੀਂ ਹੈ ਜੀ, ਬਹੁਤ ਲੱਖਾਂ ਗੁਰਦੁਆਰੇ 'ਚੋਂ ਇੱਕ ਗੁਰਦੁਆਰੇ ਵਿੱਚ ਹੋਏਗੀ ਜੀ, ਉਹ ਆਪ ਜੀ ਨੂੰ ਵਿਖਾਉਂਦੇ ਆ। ਚੱਲਦੇ ਆ ਜੀ ਇੱਕ ਹੋਰ ਜਗ੍ਹਾ ਦੇ ਉੱਤੇ, ਤੁਸੀਂ ਸੋਚੋਗੇ, ਹੈਰਾਨ ਰਹਿ ਜਾਓਗੇ। ਔਰ ਇਹ ਵੀਡੀਓ ਦੱਬ ਕੇ ਸ਼ੇਅਰ ਕਰੋ, ਅੱਖਾਂ ਖੁੱਲ ਜਾਣ ਲੋਕਾਂ ਦੀਆਂ, ਅੱਖਾਂ ਖੁੱਲ ਜਾਣ। ਕਿਸੇ ਤੋਂ ਇੱਕ ਰੁਪਈਆ ਨਹੀਂ ਲਿਆ ਇਸ ਵੀਰ ਨੇ, ਆਪਣੇ ਫੰਡ ਦੇ ਉੱਤੇ, ਆਪਣੀ ਮਿਹਨਤ ਚੋਂ। ਘਰ ਬਾਅਦ ਚ ਬਣੂਗਾ, ਹਲੇ ਪਹਿਲਾਂ ਗੁਰੂ ਘਰ ਬਣਾ ਦਿੱਤਾ। ਨੂੰ ਜਦੋਂ ਆਪ ਜੀ ਦਰਸ਼ਨ ਕਰੋਗੇ ਤਾਂ ਇੱਕ ਓੰਕਾਰ ਪਿਆਰ ਸੇ ਬੋਲੀਏ ਧੰਨ ਗੁਰੂ ਨਾਨਕ। ਇਹ ਜਿਹੜਾ ਬੋਰਡ ਲੱਗਿਆ ਹੋਇਆ ਕਿ ਜਿਹੜਾ ਵੀ ਆਵੇ ਨਾ ਜੀ ਇੱਥੇ, ਉਹ ਪਹਿਲਾਂ ਪਿਆਰ ਨਾਲ ਬੋਲੇ, ਬੋਲੋ ਧੰਨ ਗੁਰੂ ਨਾਨਕ। ਅੰਦਰ ਹਲੇ ਕੰਮ ਚੱਲਦਾ ਪਿਆ, ਲੇਕਿਨ ਉਸ ਤੋਂ ਪਹਿਲਾਂ ਪੰਜ ਸਟਾਰ ਵਾਲੀਆਂ ਸੁਵਿਧਾ ਕਿਉਂ ਨੇ? ਕੋਈ ਗ੍ਰੰਥੀ ਨਹੀਂ ਹੈ, ਕੋਈ ਰਾਗੀ ਨਹੀਂ ਹੈ, ਕੋਈ ਪਾਠੀ ਨਹੀਂ ਹੈ, ਔਰ ਇੱਥੇ ਬੱਚੇ ਤਿਆਰ ਹੋ ਰਹੇ ਨੇ ਸਾਡੇ। ਤੁਸੀਂ ਕੰਪੈਰੀਜ਼ਨ ਕਰਕੇ ਦੇਖਿਓ ਕਿੰਨੀਆਂ ਗੁਰਦੁਆਰੇ ਦੀਆਂ ਕਮੇਟੀਆਂ ਨੇ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਇਓ ਵੀ ਕਿੰਨੇ ਗੁਰਦੁਆਰਿਆਂ 'ਚ ਪ੍ਰਧਾਨ ਬੈਠੇ ਨੇ, ਕੀ ਕਮੇਟੀਆਂ ਆਹ ਕੰਮ ਕਰ ਪਾਈਆਂ ਨੇ ਜੋ ਇਸ ਗੁਰਦੁਆਰਾ ਸਾਹਿਬ ਦੇ ਇੱਕ ਸਿੰਧੀ ਨੇ ਕਰ ਦਿੱਤਾ। ਕੀ ਐਦਾਂ ਕਰ ਸਕਦੇ ਹੋ? ਗੁਰਦੁਆਰੇ ਦੀ ਸਹੂਲਤਾਂ, ਪਰ ਕੱਲੀਆਂ ਸਹੂਲਤਾਂ ਨਹੀਂ ਹੈ ਜੀ। ਉਸ ਤੋਂ ਪਹਿਲਾਂ ਜੋ ਆਪ ਜੀ ਨੂੰ ਵਿਖਾਣ ਜਾ ਰਹੇ ਹਾਂ ਕਿ ਇਹ ਪੰਜਾਬ ਦੇ ਗੁਰਦੁਆਰਿਆਂ 'ਚ, ਹੋਰ ਗੁਰਦੁਆਰਿਆਂ 'ਚ ਅੱਜ ਸੰਡੇ ਹੈ, ਉਹ ਹੋ ਰਿਹਾ ਕੰਮ। ਪਹਿਲਾਂ ਮੈਂ ਤੁਹਾਨੂੰ ਆਪ ਜੀ ਨੂੰ ਇੱਕ ਬੇਸਮੈਂਟ ਵਿੱਚ ਲੈ ਕੇ ਚੱਲਦਾ, ਜਿੱਥੇ ਕੁਝ ਅਜਿਹਾ ਹੋ ਰਿਹਾ ਕਿ ਤੁਹਾਡੀਆਂ ਅੱਖਾਂ ਖੁੱਲ ਜਾਣਗੀਆਂ। ਅਸੀਂ ਚੱਲੇ ਹਾਂ ਜੀ ਪਹਿਲਾਂ ਬੇਸਮੈਂਟ ਦੇ ਵਿੱਚ, ਔਰ ਵੀਡੀਓ ਦੱਬ ਕੇ ਤੁਹਾਨੂੰ ਧੰਨ ਗੁਰੂ ਨਾਨਕ ਮਹਾਰਾਜ ਜੀ ਦਾ ਵਾਸਤਾ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਜੀ। ਆਹ ਦੇਖੋ ਜੀ, ਅੰਦਰ ਐਦਾਂ ਤਿਆਰ ਹੁੰਦਾ ਜੀ ਸਿੱਖੀ।
ਕਿਰਪਾ ਕਰਕੇ ਕਿਰਪਾ ਕਰਕੇ ਮਨ ਟਿਕਾਓ।
ਮਨ ਟਿਕਾਓ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਕਿਰਪਾ ਕਰਕੇ
ਕਿਰਪਾ ਕਰਕੇ
ਆਪਣੇ ਜੈਸਾ ਸੁਭਾਅ ਬਣਾਓ।
ਆਪਣੇ ਜੈਸਾ ਸੁਭਾਅ ਬਣਾਓ।
ਵਾਹਿਗੁਰੂ ਤੇਰਾ ਸ਼ੁਕਰ ਹੈ।
ਵਾਹਿਗੁਰੂ ਤੇਰਾ ਸ਼ੁਕਰ ਹੈ।
ਵਾਹਿਗੁਰੂ ਤੇਰਾ ਸ਼ੁਕਰ ਹੈ।
ਵਾਹਿਗੁਰੂ ਤੇਰਾ ਸ਼ੁਕਰ ਹੈ।
ਵਾਹਿਗੁਰੂ।
ਵਾਹਿਗੁਰੂ।
ਹਾਂਜੀ, ਹੋ ਰਹੇ ਨੇ ਤਿਆਰ ਨਾ ਜੀ ਬੱਚੇ। ਇਹੀ ਬੱਚੇ, ਲੋੜ ਨਹੀਂ ਪੈਣੀ ਗ੍ਰੰਥੀ ਸਿੰਘ ਦੀ, ਲੋੜ ਨਹੀਂ ਪੈਣੀ ਪ੍ਰਚਾਰਕ ਦੀ, ਲੋੜ ਨਹੀਂ ਪੈਣੀ ਰਾਗੀ ਸਿੰਘ ਦੀ, ਕਿਉਂਕਿ ਇਹ ਬੱਚੇ ਤਿਆਰ ਹੋ ਜਾਣੇ ਨੇ। ਦਾਸ ਇਸ ਜਗ੍ਹਾ ਤੇ ਪਹੁੰਚਿਆ ਹੋਇਆ ਜੀ। ਤੁਸੀਂ ਪੋਸਟਰ ਦੇਖ ਰਹੇ ਹੋ, ਬਾਈ ਭਗਵਾਨ ਸਿੰਘ ਜੀ ਖੋਜੀ ਪਟਿਆਲੇ ਵਾਲੇ। ਦੋ ਤਰੀਕ ਤੋਂ ਲੈ ਕੇ ਸੱਤ ਇੱਕ ਦੋ ਹਜ਼ਾਰ ਚੌਵੀ ਤੱਕ ਦਾਸ ਇਸੇ ਜਗ੍ਹਾ ਤੇ ਹੈ। ਤੇ ਇਹ ਬੱਚੀ ਸਵੇਰੇ ਰੋਜ਼ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰਦੀ ਹੈ, ਬਾਣੀ ਪੜ੍ਹਦੀ ਹੈ। ਕੱਲੀ ਇਹ ਨਹੀਂ, ਬੜੇ ਬੱਚੇ ਨੇ। ਤੇ ਹੁਣ ਤੁਹਾਨੂੰ ਵਿਖਾਉਂਦੇ ਹਾਂ ਜੀ ਫਾਈਵ ਸਟਾਰ ਸੁਵਿਧਾ ਵਾਲਾ ਗੁਰਦੁਆਰਾ ਸਾਹਿਬ। ਤਿੰਨ ਵਜੇ ਪ੍ਰਕਾਸ਼ ਹੋ ਜਾਂਦਾ ਅੰਮ੍ਰਿਤ ਵੇਲੇ, ਅੱਠ ਵਜੇ ਸੁਖਾਸਨ ਹੋ ਜਾਂਦਾ। ਤੇ ਦੇਖੋ, ਗੁਰਦੁਆਰਿਆਂ ਦੇ ਵਿੱਚ ਤਨਖਾਹਾਂ ਤੇ ਰੱਖੇ ਹੋਏ ਭਾਈ ਇੱਕ ਬਾਣੀ ਪੜ੍ਹ ਕੇ ਉੱਠ ਜਾਂਦੇ ਨੇ। ਕਈ ਤਾਂ ਕਈ ਕਿਰਪਾ ਵਾਲੇ ਜਿਹੜੇ ਪੰਜ ਬਾਣੀਆਂ ਦਾ ਪਾਠ ਕਰਦੇ ਨੇ। ਇੱਥੇ ਕਿੰਨੀਆਂ ਬਾਣੀਆਂ ਦਾ ਪਾਠ ਹੁੰਦਾ ਹੈ, ਅੰਦਾਜ਼ਾ ਲਗਾਓ ਤੁਸੀਂ। ਕੋਈ ਗ੍ਰੰਥੀ ਨਹੀਂ, ਕੋਈ ਰਾਗੀ ਨਹੀਂ, ਕੋਈ ਪਾਠੀ ਨਹੀਂ ਇੱਥੇ, ਬੱਚੇ ਤਿਆਰ ਹੋ ਰਹੇ ਨੇ। ਇਹ ਜੋੜੇ ਖਾਨਾ ਜੀ। ਗੁਰਦੁਆਰਾ ਸਾਹਿਬ ਦੇ ਵਿੱਚ ਆਉਣ ਦੇ ਲਈ ਕੀ ਕਰਨਾ ਪਏਗਾ ਤੁਹਾਨੂੰ? ਸਹੀ ਵੇ ਕੀ ਹੈ? ਐਦਾਂ ਨੰਗੇ ਸਿਰ ਆਉਣਾ, ਜੂੜੇ ਰੱਖ ਕੇ ਆਉਣਾ, ਇਸ ਤਰੀਕੇ ਦੇ ਨਾਲ ਰੁਮਾਲ ਬੰਨ੍ਹ ਕੇ ਆਉਣਾ, ਨਹੀਂ ਨਹੀਂ ਨਹੀਂ। ਤੇ ਸਿਰ ਕਵਰ ਹੋਣਾ ਚਾਹੀਦੀ ਹੈ, ਟੋਪੀਆਂ ਨਹੀਂ ਹੋਣੀ ਚਾਹੀਦੀਆਂ, ਦਸਤਾਰ ਹੋਣੀ ਚਾਹੀਦੀ ਹੈ। ਬੱਚਿਆਂ ਦੇ ਐਦਾਂ ਹਾਫ ਕੱਪੜੇ ਨਹੀਂ ਹੋਣੇ ਚਾਹੀਦੇ, ਪਿੱਛੋਂ ਬਦਨ ਨੰਗਾ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਐਂਟਰੀ ਨਹੀਂ ਹੈ ਗੁਰਦੁਆਰੇ ਦੇ ਵਿੱਚ, ਐਂਟਰੀ ਨਹੀਂ ਹੈ ਗੁਰਦੁਆਰੇ ਦੇ ਵਿੱਚ। ਜੇ ਤੁਸੀਂ ਐਦਾਂ ਦੇ ਕੱਪੜੇ ਪਾ ਕੇ ਆਓਗੇ, ਤੁਹਾਨੂੰ ਬਾਹਰ ਮੋੜ ਦਿੱਤਾ ਜਾਏਗਾ। ਉਸ ਤੋਂ ਬਾਅਦ ਚੱਲਦੇ ਹਾਂ ਜੀ, ਕੱਲੀ ਕੱਲੀ ਸੁਵਿਧਾ ਤੁਹਾਨੂੰ ਦਿਖਾਉਣੀ ਹੈ ਜੀ। ਇਸ ਜਗ੍ਹਾ ਦੇ ਉੱਤੇ ਹੱਥ ਸੁੱਚੇ ਕਰਨ ਵਾਸਤੇ ਇਹ ਬਣਾਏ ਹੋਏ ਨੇ, ਬਹੁਤ ਵਧੀਆ। ਤੇ ਇਹਦੇ ਵਿੱਚ ਤੁਸੀਂ ਦੇਖੋਗੇ ਕਿ ਬਹੁਤ ਸੋਹਣੀਆਂ ਲਾਈਟਾਂ ਲੱਗੀਆਂ ਹੋਈਆਂ ਨੇ। ਆਹ ਸੁਵਿਧਾਵਾਂ ਦੇਖੋ ਤੁਸੀਂ ਸੰਗਤ ਲਈ। ਇੱਥੇ ਆ ਕੇ ਸੰਗਤ ਹੱਥ ਸੁੱਚੇ ਕਰਦੀ ਹੈ। ਤੇ ਚੱਲਦੇ ਹਾਂ ਜੀ ਉੱਪਰ। ਇੱਕੋ ਸਿੰਧੀ ਪਰਿਵਾਰ ਨੇ, ਇਹਨਾਂ ਨੇ ਜਦੋਂ ਗੁਰੂ ਘਰ ਬਣਾਇਆ, ਆਪਣੇ ਖਰਚੇ ਤੇ ਆਪ ਤਿਆਰ ਕੀਤਾ। ਹਲੇ ਆਪਣਾ ਘਰ ਨਹੀਂ ਬਣਾਇਆ। ਦੋ ਭਰਾ ਨੇ, ਇੱਕ ਭਰਾ ਨੂੰ ਥੱਲੇ ਘਰ ਬਣਾ ਕੇ ਦੇ ਰਹੇ ਨੇ। ਇਹ ਥੱਲੇ ਇੱਕ ਭਰਾ ਦਾ ਪੂਰਾ ਘਰ ਤਿਆਰ ਹੋ ਰਿਹਾ ਜੀ। ਉਸ ਤੋਂ ਬਾਅਦ ਉੱਪਰ ਚੱਲਦੇ ਹਾਂ ਆਪਾਂ, ਲਿਫਟ ਲੱਗੀ ਹੋਈ ਹੈ। ਦੂਜੇ ਪਾਸੇ ਦੂਜਾ ਭਰਾ ਜਿਹਨੇ ਇਹ ਕਿਹਾ ਜੀ ਮੇਰਾ ਘਰ ਬਾਅਦ ਵਿੱਚ ਤਿਆਰ ਹੋਏਗਾ, ਮੇਰੇ ਰੂਮ ਬਾਅਦ ਵਿੱਚ ਤਿਆਰ ਹੋਣਗੇ, ਇਹਦੇ ਤਿਆਰ ਹੋ ਰਹੇ ਨੇ ਜੀ, ਲੇਕਿਨ ਮੈਂ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਨ ਵਾਲਾ ਹਾਂ, ਮੈਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਵਾਸਤੇ ਦਰਬਾਰ ਹਾਲ ਤਿਆਰ ਕਰਾਂਗਾ। ਹਾਸਾ ਚੜ ਗਿਆ, ਇੰਨਾ ਸੋਹਣਾ। ਤੁਸੀਂ ਵੀਡੀਓ ਸ਼ੇਅਰ ਕਰ ਦੇਣੀ ਆ। ਇੰਨਾ ਸੋਹਣਾ ਦਾਸ ਇੱਕ ਹਫ਼ਤਾ ਇੱਕ ਰੁਕਦਾ ਕੇ ਜੀ। ਹਾਂਜੀ, ਧੰਨ ਗੁਰੂ ਰਾਮਦਾਸ ਮਹਾਰਾਜ, ਦਰਸ਼ਨ ਕਰੋਗੇ ਰੂਹ ਖੁਸ਼ ਹੋ ਜਾਊਗੀ ਜੀ। ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ, ਧੰਨ ਤੇਰਾ ਦਰਬਾਰ। ਕਮੇਟੀਆਂ ਕੀ ਕਰਨਗੀਆਂ, ਇੱਕੋ ਵੀਰ ਨੇ, ਇੱਕੋ ਵੀਰ ਨੇ ਗੁਰੂ ਸਾਹਿਬ ਦੇ ਪਿਆਰ ਦੇ ਵਿੱਚ ਆ ਕੇ ਗੁਰੂ ਘਰ ਬਣਾਇਆ, ਕੈਲਾਸ਼ ਭਾਈ, ਜਿਹਦਾ ਕਿ ਮੇਰਾ ਗੁਰੂ ਦਾ ਦਰਬਾਰ ਇੰਨਾ ਸੋਹਣਾ ਹੋਣਾ ਚਾਹੀਦਾ ਹੈ, ਲੋਕ ਦੇਖਦੇ ਰਹਿ ਜਾਣ। ਸਵੇਰੇ ਢਾਈ ਵਜੇ, ਢਾਈ ਵਜੇ ਦਰਬਾਰ ਸਾਹਿਬ ਤੇ ਸੰਗਤ ਆਉਣੀ ਸ਼ੁਰੂ ਹੋ ਜਾਂਦੀ ਹੈ ਜੀ। ਤਿੰਨ ਤਿੰਨ ਗੱਡੀਆਂ ਭੇਜੀਆਂ ਜਾਂਦੀਆਂ ਨੇ, ਤਿੰਨ ਤਿੰਨ ਗੱਡੀਆਂ ਘਰਾਂ ਦੇ ਵਿੱਚੋਂ ਸੰਗਤ ਲੈ ਕੇ ਆਉਣ ਵਾਸਤੇ, ਸੰਗਤ ਨੂੰ ਲੈ ਕੇ ਆਉਣ ਵਾਸਤੇ ਗੱਡੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਸੰਗਤ ਨੂੰ ਛੱਡ ਕੇ ਵਾਪਸ ਆਉਂਦੇ ਨੇ। ਹਰ ਸੰਗਤ ਦੇ ਬੈਠਣ ਵਾਸਤੇ ਕੋਈ ਕੁਰਸੀ ਨਹੀਂ ਲੱਗੀ ਹੋਈ, ਦੇਖੋ ਜੀ ਤੁਸੀਂ, ਕੁਰਸੀ ਨਹੀਂ ਲੱਗੀ ਹੋਈ ਇੱਥੇ ਕੋਈ। ਔਰ ਉਸ ਤੋਂ ਬਾਅਦ ਗੁਟਕਾ ਸਾਹਿਬ ਰੱਖਣ ਵਾਸਤੇ, ਗੁਟਕਾ ਸਾਹਿਬ ਰੱਖਣ ਵਾਸਤੇ ਇਹ ਪੂਰੇ ਪਿਆਰ ਸਹਿਤ ਇਹਦੇ ਅੰਦਰ ਗੁਟਕਾ ਸਾਹਿਬ ਰੱਖੇ ਹੋਏ ਨੇ ਜੀ, ਪੋਥੀਆਂ ਰੱਖੀਆਂ ਹੋਈਆਂ ਨੇ ਗੁਰਬਾਣੀ ਦੀਆਂ। ਇੱਥੇ ਵਸ ਨਹੀਂ ਹੈ। ਇੱਕ ਹੋਰ ਚੀਜ਼ ਵਿਖਾਉਣਾ ਜਿਹੜੀ ਗੁਰਦੁਆਰੇ 'ਚ ਹੈ ਹੀ ਨਹੀਂ ਹੈ ਜੀ, ਬਹੁਤ ਲੱਖਾਂ ਗੁਰਦੁਆਰਿਆਂ 'ਚੋਂ ਇੱਕ ਗੁਰਦੁਆਰੇ ਵਿੱਚ ਹੋਏਗੀ ਜੀ, ਉਹ ਆਪ ਜੀ ਨੂੰ ਵਿਖਾਉਂਦੇ ਹਾਂ। ਚੱਲਦੇ ਹਾਂ ਜੀ ਇੱਕ ਹੋਰ ਜਗ੍ਹਾ ਦੇ ਉੱਤੇ, ਤੁਸੀਂ ਸੋਚੋਗੇ ਹੈਰਾਨ ਰਹਿ ਜਾਓਗੇ। ਔਰ ਇਹ ਵੀਡੀਓ ਦੱਬ ਕੇ ਸ਼ੇਅਰ ਕਰੋ, ਅੱਖਾਂ ਖੁੱਲ ਜਾਣ ਲੋਕਾਂ ਦੀਆਂ, ਅੱਖਾਂ ਖੁੱਲ ਜਾਣ। ਕਿਸੇ ਤੋਂ ਇੱਕ ਰੁਪਈਆ ਨਹੀਂ ਲਿਆ ਇਸ ਵੀਰ ਨੇ, ਆਪਣੇ ਫੰਡ ਦੇ ਉੱਤੇ ਆਪਣੀ ਮਿਹਨਤ ਚੋਂ। ਘਰ ਬਾਅਦ ਚ ਬਣੂਗਾ, ਹਲੇ ਪਹਿਲਾਂ ਗੁਰੂ ਘਰ ਬਣਾ ਦਿੱਤਾ। ਔਰ ਲਿਫਟ ਲੱਗੀ ਹੋਈ ਹੈ ਜੀ, ਸੰਗਤ ਜਿਹੜੀ ਹੈ ਉਹ ਇਸ ਜਗ੍ਹਾ ਦੇ ਉੱਤੇ ਲਿਫਟ ਦੇ ਰਾਹੀਂ ਜਾਂਦੀ ਹੈ, ਲਿਫਟ ਦੇ ਰਾਹੀਂ ਆਉਂਦੀ ਹੈ। ਇੱਕ ਹੋਰ ਸਭ ਤੋਂ ਵੱਡੀ ਸੁਵਿਧਾ ਹੁਣ ਤੁਸੀਂ ਦੇਖਿਓ ਜੀ, ਇੱਕ ਸਭ ਤੋਂ ਵੱਡੀ ਸੁਵਿਧਾ ਉਹ ਤੁਹਾਨੂੰ ਇਸ ਤੋਂ ਵੀ ਜ਼ਬਰਦਸਤ। ਇਹ ਸੱਚਖੰਡ ਰੂਮ ਹੈ ਜੀ, ਸੁਖਾਸਨ ਕਮਰਾ ਜੀ ਮਹਾਰਾਜ ਦਾ। ਇਹ ਆ ਗਈ ਜਗ੍ਹਾ ਜੀ ਪੰਜ ਸਟਾਰ ਵਰਗੀ। ਇਹ ਜਗ੍ਹਾ ਤੇ ਆ ਕੇ ਸੰਗਤ ਮੈਡੀਟੇਸ਼ਨ ਕਰਦੀ ਹੈ ਇਸ ਜਗ੍ਹਾ ਤੇ ਆ ਕੇ। ਇੱਧਰ ਦੇਖੋ ਤੁਸੀਂ, ਪਿੱਛੋਂ ਕਿੰਨੀ ਸੋਹਣੀ ਹਵਾ ਆਉਂਦੀ ਹੈ, ਕਿੰਨੀ ਸੋਹਣੀ ਹਵਾ ਆਉਂਦੀ ਹੈ। ਤੇ ਇਹ ਜੀ ਇੱਥੇ ਬੈਠ ਕੇ ਅੰਮ੍ਰਿਤ ਵੇਲੇ ਚਾਰ ਵਜੇ, ਪੰਜ ਵਜੇ ਕਿਸੇ ਨੇ ਪਾਠ ਕਰਨਾ, ਉਹ ਵਾਹਿਗੁਰੂ ਦਾ ਨਾਮ ਜਪਣਾ। ਪਾਰਕ ਦੇ ਵਿੱਚ ਚੌਥੀ ਮੰਜ਼ਲ ਤੇ ਆ ਕੇ ਪਾਰਕ ਬਣੀ ਹੈ। ਇੱਕ ਹੋਰ ਵੱਡੀ ਸਹੂਲਤ, ਮੈਂ ਕਿਉਂ ਪੰਜ ਸਟਾਰ ਰੈਂਕ ਕਹਿ ਰਿਹਾ ਤੁਹਾਨੂੰ। ਆ ਗਏ ਜੀ ਆਪਾਂ ਇਸ ਕਮਰੇ 'ਚ। ਵਾਹਿਗੁਰੂ। ਹੁਣ ਜੇ ਕਿਸੇ ਦਾ ਮਨ ਕਰਦਾ, ਇੱਥੇ ਹਨੇਰਾ ਕਰ ਦਿੱਤਾ ਜਾਂਦਾ ਜੀ। ਹਨੇਰਾ ਕਰਨ ਤੋਂ ਬਾਅਦ ਲਾਈਟਿੰਗ ਜਗਾਈ ਜਾਂਦੀ ਹੈ, ਇਹਦੇ ਅੰਦਰ ਲਾਈਟ ਜਗਦੀ ਹੈ। ਜਿਹੜੇ ਵੀਰ ਭਰਾ ਦਾ ਮਨ ਕਰਦਾ ਹੈ ਕਿ ਮੈਂ ਬੈਠ ਕੇ ਜਪਜੀ ਸਾਹਿਬ ਦਾ ਪਾਠ ਕਰਨਾ ਹੈ, ਤੇ ਉਹਦੇ ਲਈ ਜਪਜੀ ਸਾਹਿਬ ਦੇ ਪਾਠ ਵਾਸਤੇ ਇਹਦੀ ਲਾਈਟ ਜਗਾਣਾ। ਚਲੋ, ਜਪਜੀ ਸਾਹਿਬ ਦਾ ਪਾਠ ਕਰਨਾ ਤਾਂ ਉਹ ਇਸ ਜਗ੍ਹਾ ਤੇ ਚੌਂਕੜਾ ਮਾਰ ਕੇ ਜਪਜੀ ਦਾ ਪਾਠ ਕਰੇਗਾ। ਤੇ ਅਗਰ ਕਿਸੇ ਨੇ ਸੁਖਮਨੀ ਸਾਹਿਬ ਦਾ ਪਾਠ ਕਰਨਾ ਹੈ ਜੀ, ਉਹ ਇਸ ਪਾਲਕੀ ਦੇ ਇੱਥੇ ਬੈਠੇਗਾ ਜੀ। ਇੱਥੇ ਸੁਖਮਨੀ ਸਾਹਿਬ ਦੀ ਪੋਥੀ ਰੱਖੀ ਹੈ, ਸੈਂਚੀ ਰੱਖੀ ਹੈ ਜੀ, ਉਹ ਸੁਖਮਨੀ ਸਾਹਿਬ ਦਾ ਪਾਠ ਕਰੇਗਾ। ਜੇ ਕਿਸੇ ਦਾ ਮਨ ਕਰਦਾ ਹੈ ਕਿ ਮੈਂ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨਾ ਚਾਹੁੰਦਾ ਤੇ ਮੈਂ ਸੈਂਚੀਆਂ ਤੇ ਪਾਠ ਕਰਨਾ ਚਾਹੁੰਦਾ ਹੈ, ਤੇ ਉਹ ਵਿਅਕਤੀਆਂ ਨੂੰ ਇੱਥੇ, ਵੀਰਾਂ ਭੈਣਾਂ ਨੂੰ ਇੱਥੇ ਗੁਰਬਾਣੀ ਦੀਆਂ ਸੈਂਚੀਆਂ। ਸਾਡੇ ਸਾਡੇ ਹਾਲਾਤ ਨੇ, ਉਹ ਗੁਰਦੁਆਰੇ ਦੀ ਕਮੇਟੀਆਂ ਵਾਲਿਆਂ ਨੇ, ਕਮੇਟੀਆਂ ਵਾਲੇ ਨੇ ਗੱਤਕੇ ਵਾਲੇ ਸਿੰਘਾਂ ਦੀਆਂ, ਪੰਜਾਬ ਦੇ ਵਿੱਚ ਜਿਹੜੇ ਸਿੰਘ ਗੱਤਕਾ ਖੇਲਦੇ ਨੇ ਨਾ, ਉਹਨਾਂ ਨੂੰ ਬਾਹਰ ਕੱਢ ਕੇ ਰੱਖ ਦਿੱਤਾ ਵੀ ਤੁਸੀਂ ਗੱਤਕੇ ਦੀਆਂ ਕਲਾਸਾਂ ਨਹੀਂ ਲਗਾ ਸਕਦੇ। ਐਦਾਂ ਨਹੀਂ ਜੋੜਿਆ ਜਾਂਦਾ, ਐਦਾਂ ਕਮੇਟੀਆਂ ਬਣਾ ਕੇ ਕੋਈ ਫਾਇਦਾ ਨਹੀਂ ਹੈ। ਆ ਸਿੰਧੀਆਂ ਤੋਂ ਸਿੱਖੋ, ਕੋਈ ਗ੍ਰੰਥੀ, ਕੋਈ ਰਾਗੀ, ਕੋਈ ਪਾਠੀ, ਕੋਈ ਪ੍ਰਧਾਨ, ਕੋਈ ਸੈਕਟਰੀ ਨਹੀਂ ਹੈ। ਇੰਨੀਆਂ ਸਹੂਲਤਾਂ। ਇੱਧਰ ਇਸ ਪਾਸੇ ਗੁਰਬਾਣੀ ਦੇ ਆਪਣਾ ਪੋਥੀ ਸਾਹਿਬ, ਤੇ ਜੇ ਕਿਸੇ ਨੇ ਕਿਤਾਬਾਂ ਪੜ੍ਹਨੀਆਂ ਨੇ, ਜੇ ਕਿਸੇ ਨੇ ਲਿਟਰੇਚਰ ਪੜ੍ਹਨਾ ਹੈ, ਅਰਥਾਂ ਸਮੇਤ ਬਾਣੀ ਪੜ੍ਹਨੀ ਹੈ, ਸੁਖਮਨੀ ਸਾਹਿਬ ਦੇਵਨਾਗਰੀ, ਸਿੰਧੀ ਦੇਵਨਾਗਰੀ ਦੇ ਵਿੱਚ ਕਾਪੀ ਕਰਵਾ ਕਰਵਾ ਕੇ ਰੱਖੇ ਹੋਏ ਨੇ। ਇੱਕ ਲਾਇਬ੍ਰੇਰੀ ਬਣਾਈ ਜਾ ਰਹੀ ਹੈ ਜੀ ਇੱਥੇ ਸਹੂਲਤਾਂ ਇੰਨੀਆਂ ਦੇ ਨਾਲ। ਤੇ ਅੱਗੇ ਆ ਜਾਓ ਜੀ, ਇਹ ਕਿੰਨੀ ਸੋਹਣੀ ਪਾਰਕ ਬਣੀ ਹੋਈ ਹੈ ਉੱਪਰ ਚੌਥੇ ਫਲੋਰ ਦੇ ਉੱਤੇ। ਔਰ ਲਾਸਟ ਵਿੱਚ ਇਹ ਲੇਡੀਜ਼ ਰੂਮ ਹੈ। ਇਹ ਸਾਡਾ ਕਮਰਾ ਵੀ ਦਿਖਾਵਾਂਗੇ ਤੁਹਾਨੂੰ। ਤੇ ਇਹ ਲੰਗਰ ਹੈ ਜੀ, ਦੇਖੋ ਸਫਾਈ ਲੰਗਰ ਦੀ। ਸਵੇਰੇ ਲੰਗਰ ਤਿਆਰ ਹੋਇਆ, ਸਵੇਰੇ ਲੰਗਰ ਛਕਾਇਆ ਗਿਆ, ਇੱਕ ਵੀ ਮਿੱਟੀ ਦਾ ਕਿਣਕਾ ਨਹੀਂ ਹੈ, ਇੱਕ ਵੀ ਮਿੱਟੀ ਦਾ ਕਿਣਕਾ ਨਹੀਂ ਹੈ। ਇਸ ਜਗ੍ਹਾ ਦੇ ਉੱਤੇ ਲੰਗਰ ਤਿਆਰ ਕਰਿਆ ਗਿਆ ਤੇ ਸ਼ਾਮ ਨੂੰ ਲੰਗਰ ਤਿਆਰ ਹੋਣਾ, ਪਿਆਜ਼ ਕੱਟ ਕੇ ਰੱਖੇ ਹੋਏ ਨੇ। ਇੱਥੇ ਹੀ ਸ਼ਾਮ ਨੂੰ ਚੌਲ ਤੇ ਚਾਵਲ ਦਾਲ ਬਣਨੇ ਨੇ। ਇੱਥੇ ਸੰਗਤ ਆ ਕੇ ਪ੍ਰਸ਼ਾਦਾ ਤਿਆਰ ਕਰੇਗੀ ਜੀ। ਕਿੰਨੀ ਸੋਹਣੀ ਸਹੂਲਤਾਂ ਨੇ ਇੱਥੇ ਲੱਗੀਆਂ ਹੋਈਆਂ ਨੇ। ਤੇ ਇਹ ਸਾਡਾ ਰੂਮ ਆ ਜੀ। ਔਰ ਮੈਂ ਸੱਚੀ ਗੱਲ ਦੱਸਾਂ, ਫਾਈਵ ਸਟਾਰ ਰੂਮ ਤੋਂ ਘੱਟ ਰੂਮ ਨਹੀਂ ਹੈਗੇ ਜੀ। ਇਹ ਦੇਖੋ ਤੁਸੀਂ ਰੂਮ, ਹਰ ਇੱਕ ਸਹੂਲਤ। ਤੁਸੀਂ ਤੁਹਾਡਾ ਜੀ ਕਰਦਾ ਚਾਹ ਕੌਫੀ ਬਣਾਉਣੀ ਹੈ, ਤੁਸੀਂ ਬਣਾ ਸਕਦੇ ਹੋ। ਤੁਸੀਂ ਜੂਸ ਪੀਣਾ, ਤੁਸੀਂ ਬਦਾਮ ਖਾਣੇ, ਤੁਸੀਂ ਕਾਜੂ ਖਾਣੇ ਨੇ, ਆ ਲਓ ਜੀ। ਇੰਨਾ ਕੁ ਆ ਭਰੇ ਪਏ ਨੇ ਵੀ ਕਿੰਨਾ ਕੁ ਤੁਸੀਂ ਜੂਸ ਪੀਣਾ ਹੈ। ਇਹ ਆ ਪ੍ਰਚਾਰਕ ਦੀ ਵੈਲਿਊ, ਇਹ ਆ ਪ੍ਰਚਾਰਕ ਦੀ ਵੈਲਿਊ, ਪ੍ਰਚਾਰਕ ਨੂੰ ਰੂਮ ਵਧੀਆ ਦੇਣਾ। ਤੇ ਦਾਸ ਪਿਛਲੇ ਬਾਰਾਂ ਸਾਲਾਂ ਤੋਂ ਕੋਲਾਪੁਰ ਪਹਿਲਾਂ ਆਇਆ, ਉਸ ਤੋਂ ਬਾਅਦ ਸ਼ੋਲਾਪੁਰ ਬਾਰਾਂ ਸਾਲਾਂ ਤੋਂ ਆ ਰਿਹਾ। ਇਹਦੀ ਇਹਦੀ ਪੂਰੀ ਵੀਡੀਓ ਸੰਗਤ ਜੀ ਅਸੀਂ ਬੜੀ ਜਲਦੀ ਸੱਤ ਦਿਨਾਂ ਦੇ ਵਿੱਚ ਕੈਪਚਰ ਕਰ ਲਈ ਹੈ। ਪੂਰੀ ਵੀਡੀਓ ਤਕਰੀਬਨ ਦੋ ਤਿੰਨ ਦਿਨਾਂ ਦੇ ਵਿੱਚ ਕਿੱਦਾਂ ਸਿਮਰਨ ਹੁੰਦਾ, ਕਿੱਦਾਂ ਨਾਮ ਜਪਿਆ ਜਾਂਦਾ, ਕਿੱਦਾਂ ਪਾਠ ਹੁੰਦਾ, ਸਾਰੀ ਵੀਡੀਓ ਤੁਸੀਂ ਦੇਖ ਸਕਦੇ ਹੋ ਖੋਜ ਵਿਚਾਰ ਚੈਨਲ ਦੇ ਉੱਤੇ। ਜੇ ਲਾਈਕ ਜੇ ਚੰਗੀ ਲੱਗੀ ਤਾਂ ਜੀ ਜਰੂਰ ਸ਼ੇਅਰ ਜਰੂਰ ਕਰ ਦੇਣਾ ਕਿ ਹੋਰ ਇਹ ਕਮੇਟੀਆਂ ਨੂੰ ਵਿਖਾਓ, ਜਾ ਕੇ ਬੱਚਿਆਂ ਨੂੰ ਦਿਖਾਓ, ਬੇਟਾ ਅਸੀਂ ਇਦਾਂ ਦੀਆਂ ਸਹੂਲਤਾਂ ਲੈ ਕੇ ਆਈਏ ਤੇ ਕਿ ਗੁਰਦੁਆਰਿਆਂ ਵਿੱਚ ਸੰਗਤ ਜੁੜੇ। ਸੰਗਤ ਨੂੰ ਸਹੂਲਤਾਂ ਵੀ ਦੇਣੀਆਂ ਨੇ, ਉਹਨਾਂ ਨੂੰ ਜੋੜਨਾ ਵੀ ਹੈ। ਜੇ ਜੋੜੋਗੇ ਨੇ ਨਾ, ਗੁਰਦੁਆਰੇ ਖਾਲੀ ਰਹਿ ਜਾਣੇ ਨੇ ਤੁਹਾਡੇ। ਗੁਰੂ ਕਿਰਪਾ ਕਰੇ। ਇਸ ਵੀਰ ਦੇ ਅੱਗੇ, ਇਸ ਵੀਰ ਦੇ ਲਈ ਇੱਕ ਵਾਰ ਸਾਰੇ ਫਤਿਹ ਜ਼ਰੂਰ ਬੁਲਾਇਓ। ਕੈਲਾਸ਼ ਭਾਈ ਹੈ, ਸਿੰਧੀ ਪਰਿਵਾਰ ਹੈ, ਸਿੰਧੀ ਵੀਰ ਹੈ, ਇੱਕੋ ਵੀਰ ਹੈ, ਇਕੱਲਾ ਹੀ ਵੀਰ ਹੈ ਜਿਹਨੇ ਇਕੱਲੇ ਵੀਰ ਨੇ ਪੰਜ ਮੰਜ਼ਲਾ ਇਮਾਰਤ ਬਣਾਈ। ਉਹਦੇ ਵਿੱਚ ਇੱਕ ਥੱਲੇ ਹਾਲ ਹੈ, ਦੋ ਆਪਣੇ ਲਈ, ਇੱਕ ਭਰਾ ਲਈ, ਇੱਕ ਆਪਣੇ ਲਈ ਤੇ ਦੋ ਗੁਰੂ ਲਈ ਵੱਡੇ ਇੱਕ ਹਾਲ ਤੇ ਇੱਕ ਮਹਾਰਾਜ ਦਾ ਦਰਬਾਰ ਬਣਾਇਆ ਜਿੱਥੇ ਸੰਗਤ ਜੁੜਦੀ ਹੈ। ਅਸੀਂ ਪੌੜੀਆਂ ਥੱਲੇ ਮਹਾਰਾਜ ਦਾ ਪ੍ਰਕਾਸ਼ ਕਰਕੇ ਛੋਟੀ ਜਿਹੀ ਜਗ੍ਹਾ ਬਣਾ ਦਿੰਦੇ ਹਾਂ। ਸਿੱਖੋ ਤਾਂ ਇਹਨਾਂ ਤੋਂ ਸਿੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸੁਖਾਸਨ ਸਾਹਿਬ ਦਾ ਰੂਮ ਵੀ ਤੁਹਾਨੂੰ ਵਿਖਾਉਣ ਲੱਗੇ ਜੀ ਅਸੀਂ। ਇਹ ਭਾਈ ਸਾਹਿਬ ਜੀ ਡਰਾਈਵਰ ਨੇ ਇੱਥੇ, ਸਾਰਾ ਦਿਨ ਇੱਥੇ ਰਹਿੰਦੇ ਨੇ। क्या नाम है आपका?
संदीप भाई।
कितने सालों से रह रहे आप?
मैं बाईस तेईस साल काम करता हूँ।
ਬਾਈ ਤੇਈ ਸਾਲੋਂ ਸੇ। ਇਹ ਜਿੱਥੇ ਵੀ ਜਾਣਾ ਹੁੰਦਾ ਡਰਾਈਵਰ ਗੱਡੀ ਲੈ ਕੇ ਉੱਥੇ ਨਾਲ ਜਾਂਦੇ ਨੇ। ਤੇ ਇਹ ਹੈ ਜੀ ਸੁਖਾਸਨ ਰੂਮ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਆਗਿਆ ਜੀ, ਸਾਨੂੰ ਮਾਫੀ ਦੇਣਾ। ਵਾਹਿਗੁਰੂ ਵਾਹਿਗੁਰੂ।
ਔਰ ਬੜੀ ਜਲਦੀ ਇਹ ਪੂਰੀ ਵੀਡੀਓ, ਜਿਹੜੀ ਸਾਰੇ ਕਲਿੱਪ ਤਿਆਰ ਕੀਤੇ ਹੋਏ ਨੇ, ਇਹ ਪੂਰੀ ਵੀਡੀਓ ਬੜੀ ਜਲਦੀ YouTube ਤੇ Facebook ਤੇ ਆ ਜਾਏਗੀ। ਫਿਰ ਬੇਨਤੀ ਹੈ, ਇਸ ਵੀਰ ਦੇ ਲਈ ਜਰੂਰ ਲਿਖਣਾ ਜੀ, ਪਿਆਰ ਸੇ ਬੋਲੋ ਧੰਨ ਗੁਰੂ ਨਾਨਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਇਹ ਬੱਚੇ ਬੜੇ ਸੇਵਾ ਕਰਦੇ ਨੇ ਆਕੇ ਦਿਨ ਰਾਤ। ਅੱਜ
ਖਾਲੀ ਦਿੱਤਾ ਵੀ ਕਿੱਥੇ ਤੁਹਾਡੇ ਘਰ।
ਇਹ ਬੱਚੇ ਨੇ ਸਿੰਧੀ, ਇਹ ਵੀ। क्या नाम है आपका?
राजेश।
आपकी क्या सेवा लगी हुई है?
सेवा तो अभी जैसा जो आती है वैसे हम करते जाते हैं, जैसा गुरु देते हैं।
हम्म हम्म हम्म।
अभी तो बाल संगत में चल रही है सेवा, बच्चों को लेके आने की, जाने की वापस।
बाल संगत। अच्छा, बच्चों को, तो बच्चों को घर से लेकर आते हैं, वापस भी छोड़ के जाते हैं, जो सिमरन करते हैं बच्चे।
हम्म। और वापस भी छोड़ कर आते हैं। हम्म। हाँ, सिमरन करते हैं और साखियाँ भी सुनते हैं।
ਨੀਚੇ ਹਾਂ ਵਿਆਖਿਆ ਸੁਣ ਰਹੇ ਨੇ। ਉਹ ਥੱਲੇ ਗੱਡੀ ਖੜੀ ਹੈ ਜੀ, ਤੇ ਉਹ ਗੱਡੀ ਖੜੀ ਹੈ ਜੀ ਆ ਕੇ, ਤੇ ਬੱਚੇ ਜਿਹੜੇ ਨੇ ਤੁਸੀਂ ਦੇਖ ਰਹੇ ਹੋ ਆ ਰਹੇ ਨੇ, ਬੱਚਿਆਂ ਨੇ ਵਾਪਸ ਜਾਣਾ।
हम्म।
ਔਰ ਫਿਰ ਮੈਂ ਬੇਨਤੀ ਕਰਾਂ, ਆ ਸਿੱਖ ਲੋ, ਕੁਝ ਸਿੱਖ ਲੋ। ਬੱਚਿਆਂ ਨੂੰ ਘਰੋਂ ਲੈ ਕੇ ਆਉਣਾ ਪਏਗਾ ਜੇ ਜੋੜਨਾ। ਇੱਥੇ ਕਿਉਂ ਰਾਗੀ ਗ੍ਰੰਥੀ ਪਾਠੀ ਦੀ ਲੋੜ ਨਹੀਂ ਪੈਂਦੀ? ਕਿਉਂ ਆਪ ਸਭ ਕੁਝ ਕਰਦੇ ਨੇ, ਆਪ ਸਿਖਾਉਂਦੇ ਪਏ ਨੇ। ਤੇ ਸਾਡੇ ਬੱਚੇ ਟੀਵੀਆਂ ਤੇ ਨਸ਼ਿਆਂ ਵਾਲੇ ਪਾਸੇ, ਭੰਗੜਿਆਂ ਵਾਲੇ ਪਾਸੇ ਕਿਉਂ ਜਾ ਰਹੇ ਨੇ? ਕਮੇਟੀਆਂ ਦੀ ਨੱਬੇ ਪਰਸੈਂਟ ਨਲਾਇਕੀ ਹੈ ਕਮੇਟੀਆਂ ਦੀ। ਇਹ ਦਿਲੋਂ ਕਹਿ ਰਿਹਾ, ਮੇਰੇ ਅੰਦਰ ਬੜਾ ਦਰਦ ਹੈ ਕਮੇਟੀਆਂ ਪ੍ਰਤੀ ਕਿ ਇਹ ਜਾਗ ਪੈਣ ਨਾ ਤੇ ਪੰਜਾਬ ਦਾ ਕੋਈ ਨਾਮ ਵੱਖਰਾ ਹੀ ਨਾਮ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।